ਪਹੁੰਚੇ ਆਂ ਜੀ। ਆਹ ਦੇਖ ਲਓ, ਜਿਵੇਂ ਵਿਆਹ ਹੁੰਦਾ। ਤੇ ਤੁਸੀਂ ਸਾਰੇ ਜਾਣਦੇ ਹੋ ਕਿ ਲੱਕੀ ਡਰਾਅ ਜਿਹੜਾ ਕੱਢਣ ਦਾ ਜਿਹੜਾ ਸਮਾਂ ਬਿਲਕੁਲ ਥੋੜ੍ਹਾ ਰਹਿ ਗਿਆ ਤੇ ਕੱਲ੍ਹ ਨੂੰ ਨਤੀਜੇ ਜਿਹੜੇ ਐਲਾਨੇ ਜਾਣੇ ਆ। ਦੇਖਦੇ ਆ ਟਰੈਕਟਰ, ਸਕਾਰਪੀਓ ਤੇ ਜਾਂ ਫਿਰ ਥਾਰ ਜਿਹੜੀ ਹੈ ਕਿਹਦੇ ਹਿੱਸੇ ਆਉਂਦੀ ਹੈ। ਲਓ ਵੀ, ਤਿਆਰੀਆਂ ਜਿਹੜੀਆਂ ਚੱਲ ਰਹੀਆਂ ਤੇ ਸਾਰਾ ਸੈਟਅਪ ਜਿਹੜਾ ਲਾ ਦਿੱਤਾ ਜਾਣਾ। ਆਹ ਦੇਖ ਸਕਦੇ ਹੋ ਤੁਸੀਂ, ਕੱਲ੍ਹ ਨੂੰ ਇੱਥੇ ਜਿਹੜਾ ਮੇਲਾ ਲੱਗ ਜਾਣਾ। ਕੱਲ੍ਹ ਨੂੰ ਜਿਹੜਾ ਇਹ ਲੱਕੀ ਡਰਾਅ ਸ਼ਾਮ ਨੂੰ ਖੁੱਲ੍ਹ ਜਾਣਾ ਤੇ ਨਿਊ ਹਾਲੈਂਡ ਦੇਖਦੇ ਆਂ ਵੀ ਕਿਹੜਾ ਚਾਬੀ ਇਹਦੀ ਫੜਦਾ। ਹੋਰ ਵੀ ਜਿਹੜੇ ਬਹੁਤ ਸਾਰੇ ਇਨਾਮ ਆ ਤੇ ਜਿਵੇਂ ਕਹਿੰਦੇ ਹੁੰਦੇ ਆ, ਨਾਲੇ ਪੁੰਨ ਤੇ ਨਾਲੇ ਫਲੀਆਂ। ਜਿੰਨੀ ਵੀ ਇਹ ਇਨਾਮਾਂ ਤੋਂ ਬਾਅਦ ਜਿਹੜੀ ਰਾਸ਼ੀ ਬਚਦੀ ਹੈ, ਉਹ ਸਾਰੀ ਗਊਸ਼ਾਲਾ ਦੇ ਉੱਪਰ ਗਊਆਂ ਦੇ ਲਈ ਖਰਚ ਕੀਤੀ ਜਾਣੀ ਹੈ। ਤੇ ਦੇਖ ਸਕਦੇ ਹੋ ਜਿਹੜੇ ਇਨਾਮ ਆ, ਫਸਟ ਤੇ ਸਕਾਰਪੀਓ, ਨਿਊ ਹਾਲੈਂਡ ਜਾਂ ਥਾਰ ਆ। ਤੇ ਦੂਜਾ ਜਿਹੜਾ ਇਨਾਮ ਆ, ਬੁਲਟ ਮੋਟਰਸਾਈਕਲ ਤੇ ਜਾਂ ਫਿਰ 15 ਪ੍ਰੋ ਮੈਕਸ ਆਈਫੋਨ। ਤੇ ਤੀਜਾ ਜਿਹੜਾ ਇਨਾਮ ਆ, ਚਾਹੇ ਤਾਂ ਸਪਲੈਂਡਰ ਮੋਟਰਸਾਈਕਲ ਲੈ ਲਓ ਤੇ ਚਾਹੇ ਲੈ ਲਓ ਐਕਟੀਵਾ। ਮੈਂ ਫਿਰ ਤੋਂ ਦੱਸ ਦਿਆਂ, ਸਮਾਂ ਬਹੁਤ ਘੱਟ ਆ ਤੇ ਕੱਲ੍ਹ ਨੂੰ ਜਿਹੜਾ ਇਹ ਸ਼ਾਮ ਨੂੰ ਇਹ ਲੱਕੀ ਡਰਾਅ ਖੁੱਲ੍ਹ ਜਾਣਾ। ਤੇ ਚੌਥਾ ਜਿਹੜਾ ਇਨਾਮ ਆ, ਇਹ ਹੈਗੀ ਹੈ ਬੈਟਰੀ ਵਾਲੀ ਸਕੂਟਰੀ ਤੇ ਜਾਂ ਫਿਰ ਤੁਸੀਂ ਲੈ ਸਕਦੇ ਹੋ ਏਸੀ।
ਤੇ ਪੰਜਵਾਂ ਜਿਹੜਾ ਇਨਾਮ ਆ, ਉਹ ਹੈਗਾ ਜੀ ਮੋਬਾਇਲ। ਤੇ ਛੇਵਾਂ ਜਿਹੜਾ ਇਨਾਮ ਆ, ਉਹ ਹੈਗਾ ਫਰਿੱਜ। ਤੇ ਜਿਹੜਾ ਸੱਤਵਾਂ ਇਨਾਮ ਆ, ਉਹ ਹੈਗੀ ਆ ਜੀ ਵਾਸ਼ਿੰਗ ਮਸ਼ੀਨ। ਤੇ ਜੇ ਅੱਠਵੇਂ ਇਨਾਮ ਦੀ ਗੱਲ ਕਰੀਏ ਤਾਂ ਉਹ ਹੈਗਾ ਜੀ LED। ਮੈਂ ਇੱਕ ਵਾਰ ਫੇਰ ਤੋਂ ਦੱਸ ਦਿਆਂ, ਇਹ ਜਿਹੜਾ ਲੱਕੀ ਡਰਾਅ ਪਿੰਡ ਕੋਟਲੀ ਅਬਲੂ, ਬਾਬਾ ਬੋਰੇ ਵਾਲਾ ਕਲੱਬ ਪਿੰਡ ਕੋਟਲੀ ਅਬਲੂ 'ਚ ਜਿਹੜਾ ਨਿਕਲ ਜਾਣਾ, ਤੇ ਕੋਈ ਪਹਿਲਾ ਦੂਜਾ ਲੱਕੀ ਡਰਾਅ ਨਹੀਂ ਹੈ, ਇਹ ਤੀਜੀ ਵਾਰ ਲੱਕੀ ਡਰਾਅ ਪੈਣ ਜਾ ਰਿਹਾ ਤੇ ਜਿਹਦੇ ਵਿੱਚ ਬੜੇ ਵੱਡੇ ਵੱਡੇ ਇਨਾਮ ਰੱਖੇ ਗਏ ਆ। ਅੱਠਵਾਂ ਜਿਹੜਾ ਇਨਾਮ ਆ, ਉਹ LED ਹੈ ਤੇ ਨੌਵਾਂ ਜਿਹੜਾ ਇਨਾਮ ਆ, ਉਹ ਹੈਗਾ ਕੂਲਰ। ਜਿਹੜੇ ਵੀ ਦੋਸਤ ਦੇਖ ਰਹੇ ਆ, ਪਲੀਜ਼ ਮੈਸੇਜ ਕਰ ਦਿਓ, ਜਿਹੜਿਆਂ ਨੇ ਇਸ ਜਿਹੜਾ ਲੱਕੀ ਡਰਾਅ ਦੀਆਂ ਟਿਕਟਾਂ ਪਾਈਆਂ ਜਾਂ ਨਹੀਂ ਪਾਈਆਂ, ਪਾਉਣੇ ਚਾਹੁੰਦੇ ਆ, ਤਾਂ ਪਲੀਜ਼ ਉਹ ਕਮੈਂਟ ਜ਼ਰੂਰ ਕਰਨ। ਤੇ ਜਿਹੜੇ ਸੱਜਣ ਟਿਕਟਾਂ ਲੈਣੀਆਂ ਚਾਹੁੰਦੇ ਆ, ਉਹ ਵੀ ਜ਼ਰੂਰ ਮੈਸੇਜ ਕਰ ਦੇਣ। ਤੇ ਲਓ ਜੀ, ਜਿਹੜਾ 10ਵਾਂ ਇਨਾਮ ਆ, ਉਹ ਹੈਗਾ ਜੀ ਸਾਈਕਲ। ਤੇ 11ਵਾਂ ਜਿਹੜਾ ਇਨਾਮ ਆ ਜੀ, ਉਹ ਹੈਗਾ RO system. ਤੇ ਜਿਹੜਾ 12ਵਾਂ ਇਨਾਮ ਆ, ਉਹ ਹੈਗਾ ਜੀ ਛੱਤ ਵਾਲਾ ਪੱਖਾ। ਤੇ ਇਸ ਤੋਂ ਅੱਗੇ ਜਿਹੜੇ ਹੈਗੇ ਆ, 12 ਤੋਂ 40 ਛੱਤ ਵਾਲੇ ਪੱਖੇ ਆ ਜੀ, ਤੇ 41 ਤੋਂ 70 ਜਿਹੜਾ ਹੈਗਾ ਜੀ ਵਾਚ ਆ, ਤੇ 70 ਤੋਂ ਜਿਹੜਾ 101 ਆ, ਬਹੁਤ ਵਧੀਆ ਜਿਹੜਾ ਹੈਗਾ ਸੈਟਅਪ ਆ ਖਾਣੇ ਵਾਲਾ, ਇਹ ਹੈਗਾ ਜੀ। ਤੇ ਜਿਹੜੇ ਟੋਟਲ ਇਨਾਮਾਂ ਦੀ ਜੇ ਆਪਾਂ ਗੱਲ ਕਰੀਏ ਤਾਂ ਕੁੱਲ ਇਨਾਮ ਜਿਹੜੇ ਆ 101 ਕੱਢੇ ਜਾਣੇ ਆ।
ਤੇ ਸਮਾਂ ਜਿਹੜਾ ਬਹੁਤ ਥੋੜ੍ਹਾ ਰਹਿ ਗਿਆ। ਜਿਹੜੇ ਵੀ ਸੱਜਣ ਸਾਡੇ ਨਾਲ ਇਸ ਚੈਨਲ ਤੇ ਜੁੜੇ ਹੋਏ ਆ, ਸਾਰਿਆਂ ਨੂੰ ਦੱਸ ਦਈਏ ਕਿ ਕੱਲ੍ਹ ਨੂੰ ਸ਼ਾਮ ਨੂੰ ਲਾਈਵ ਬਿਲਕੁਲ ਇਸੇ ਚੈਨਲ ਤੇ ਜਿਹੜਾ ਇਹ ਲੱਕੀ ਡਰਾਅ ਕੱਢਿਆ ਜਾਣਾ ਤੇ ਬਹੁਤ ਵੱਡੇ ਵੱਡੇ ਜਿਹੜੇ ਇਨਾਮ ਰੱਖੇ ਗਏ ਆ। ਆਹ ਜਿਹੜਾ ਸਾਹਮਣੇ ਖੜ੍ਹਾ ਜਿਹੜਾ ਨੀਲਾ ਘੋੜਾ ਨਿਊ ਹਾਲੈਂਡ, ਦੇਖਦੇ ਆ ਵੀ ਕਿਹਦੀ ਕਿਸਮਤ ਆ, ਕਿਹੜੇ ਨੇ ਇਹਦੇ ਕੱਪੜਾ ਮਾਰਨਾ, ਕਿਹੜੇ ਨੇ ਇਹਦੀਆਂ ਚਾਬੀਆਂ ਫੜਨੀਆਂ। ਸੋ ਟਿਕਟਾਂ ਪਾ ਲਓ ਦੋਸਤੋ, ਕਿਸਮਤ ਪਤਾ ਨਹੀਂ ਕਿਹੜੇ ਵੇਲੇ ਜਿਹੜੀ ਬਦਲ ਜਾਣੀ ਹੈ। ਸੋ ਜਿਹੜੇ ਵੀ ਸੱਜਣ ਇਹ ਟਿਕਟਾਂ ਪਾਉਂਦੇ ਆ, ਉਹਨਾਂ ਨੂੰ ਦੱਸ ਦਈਏ ਵੀ ਜਿਹੜੀ ਰਾਸ਼ੀ ਬਚਦੀ ਹੈ, ਉਹ ਪੂਰੀ ਰਾਸ਼ੀ ਜਿਹੜੀ ਆ ਗਊਸ਼ਾਲਾ ਦੇ ਉੱਪਰ ਲਗਾਈ ਜਾਣੀ ਹੈ। ਇਸ ਤੋਂ ਪਹਿਲਾਂ ਵੀ ਜਿਹੜੇ ਦੋ ਲੱਕੀ ਡਰਾਅ ਹੋਏ ਆ, ਉਹਨਾਂ ਚੋਂ ਜਿਹੜੀ ਵੀ ਰਾਸ਼ੀ ਬਚੀ ਸੀਗੀ, ਤੇ ਬਹੁਤੇ ਦੋਸਤਾਂ ਨੇ ਲੱਕੀ ਡਰਾਅ ਦੀਆਂ ਵੀਡੀਓ ਕਈ ਦਿਨਾਂ ਤੋਂ ਦੇਖੀਆਂ ਹੋਣਗੀਆਂ ਤੇ ਕਈ ਦੋਸਤ ਜਿਹੜਾ ਪਿੰਡ ਕੋਟਲੀ ਅਬਲੂ ਦੀ ਗਊਸ਼ਾਲਾ ਦੇ ਵਿੱਚ ਪਹੁੰਚੇ ਵੀ ਹੋਣੇ ਆ ਟਿਕਟਾਂ ਪਾਉਣ ਦੇ ਲਈ, ਤੇ ਬਹੁਤ ਸਾਰੇ ਸੱਜਣ ਜਾਣਦੇ ਹੀ ਹੋਣੇ ਆ ਜਿਹੜੇ ਭਰਾ ਲੱਕੀ ਡਰਾਅ ਪਾਉਣ ਵਾਲੇ ਆ ਜਾਂ ਪਾਉਂਦੇ ਰਹਿੰਦੇ ਆ, ਉਹ ਸਾਰੇ ਲਗਭਗ ਪਿੰਡ ਕੋਟਲੀ ਅਬਲੂ ਦੀ ਗਊਸ਼ਾਲਾ ਨੂੰ ਚੰਗੀ ਤਰ੍ਹਾਂ ਜਾਣਦੇ। ਤੇ ਜਿਹੜੀ ਵੀ ਰਾਸ਼ੀ ਹੈ ਉਹ ਸਾਰੀ ਗਊਸ਼ਾਲਾ ਦੇ ਉੱਪਰ ਲਾਈ ਜਾਣੀ ਹੈ। ਤੇ ਦੇਖ ਸਕਦੇ ਹੋ ਤੁਸੀਂ ਜਿੰਨੇ ਵੀ ਇਨਾਮ ਆ, ਮੈਂ ਇੱਕ ਵਾਰ ਫਿਰ ਤੋਂ ਦੱਸ ਦਿਆਂ, ਟੋਟਲ ਇਨਾਮ ਜਿਹੜੇ ਆ 101 ਆ, ਜਿਹਦੇ ਵਿੱਚ ਇੱਕ ਵਾਰ ਮੈਂ ਫਿਰ ਤੋਂ ਦੁਹਰਾਉਣ ਲੱਗਿਆ। ਪਹਿਲਾ ਇਨਾਮ ਆ ਜਿਹੜਾ ਸਕਾਰਪੀਓ ਆ, ਤੇ ਸਕਾਰਪੀਓ ਦੇ ਨਾਲ ਜਿਹੜਾ ਆਪਸ਼ਨ ਦੇ ਵਿੱਚ ਨਿਊ ਹਾਲੈਂਡ, ਤੇ ਇਹਦੇ ਨਾਲ ਹੀ ਜਿਹੜੀ ਆਪਸ਼ਨ ਆ ਉਹ ਥਾਰ ਦੀ ਹੈ। ਇਹ ਹੈ ਜੀ ਪਹਿਲਾ ਇਨਾਮ। ਤੇ ਜੇਕਰ ਦੂਜੇ ਇਨਾਮ ਦੀ ਗੱਲ ਕਰੀਏ ਤਾਂ ਬੁਲਟ ਮੋਟਰਸਾਈਕਲ ਤੇ ਜਾਂ ਫਿਰ ਆਈਫੋਨ ਤੁਸੀਂ ਲੈ ਸਕਦੇ ਹੋ। ਤੀਜਾ ਜਿਹੜਾ ਇਨਾਮ ਆ, ਜਾਂ ਤਾਂ ਸਪਲੈਂਡਰ ਮੋਟਰਸਾਈਕਲ ਤੇ ਜਾਂ ਫਿਰ ਐਕਟੀਵਾ ਤੁਸੀਂ ਲੈ ਸਕਦੇ ਹੋ। ਤੇ ਜਿਹੜਾ ਚੌਥਾ ਇਨਾਮ ਆ, ਉਹ ਤੁਸੀਂ ਬੈਟਰੀ ਵਾਲੀ ਸਕੂਟਰੀ ਤੇ ਚਾਹੇ ਤੁਸੀਂ ਏਸੀ ਲੈ ਸਕਦੇ ਹੋ। ਤੇ ਜਿਹੜਾ ਪੰਜਵਾਂ ਇਨਾਮ ਆ, ਉਹ ਆ ਜੀ ਮੋਬਾਈਲ। ਤੇ ਜਿਹੜਾ ਛੇਵਾਂ ਇਨਾਮ ਆ ਜੀ, ਉਹ ਹੈਗਾ ਫਰਿੱਜ। ਤੇ ਜਿਹੜਾ ਸੱਤਵਾਂ ਇਨਾਮ ਆ ਜੀ, ਉਹ ਹੈਗਾ ਜੀ ਵਾਸ਼ਿੰਗ ਮਸ਼ੀਨ।
ਤੇ ਜੇਕਰ ਆਪਾਂ ਅੱਠਵੇਂ ਇਨਾਮ ਦੀ ਗੱਲ ਕਰੀਏ ਤਾਂ ਉਹ ਹੈਗੀ ਹੈ ਜੀ LED। ਤੇ ਨਾਲ ਹੀ ਜੇ ਆਪਾਂ ਨੌਵੇਂ ਦੀ ਗੱਲ ਕਰੀਏ ਤਾਂ ਉਹ ਹੈਗਾ ਜੀ ਕੂਲਰ। ਤੇ ਨਾਲ ਹੀ 10ਵੇਂ ਇਨਾਮ ਦੀ ਜੇ ਗੱਲ ਕਰੀਏ ਤਾਂ ਉਹ ਹੈਗਾ ਜੀ ਸਾਈਕਲ। ਤੇ ਨਾਲ ਹੀ ਜਿਹੜਾ 11 ਨੰਬਰ ਤੇ ਹੈ, ਉਹ ਹੈਗਾ ਜੀ ਪਾਣੀ ਨੂੰ ਸ਼ੁੱਧ ਕਰਨ ਵਾਲਾ RO। ਤੇ ਜੇ ਆਪਾਂ 12ਵੇਂ ਦੀ ਗੱਲ ਕਰੀਏ, 12 ਤੋਂ 40 ਹੈ ਜਿਹੜਾ, ਉਹ ਆ ਛੱਤ ਵਾਲੇ ਪੱਖੇ ਜੀ। 41 ਤੋਂ 70 ਹੈਗਾ ਜੀ ਸਮਾਰਟ ਵਾਚ ਆ। ਤੇ ਜੇਕਰ ਆਪਾਂ 71 ਤੋਂ 101 ਇਨਾਮ ਦੀ ਗੱਲ ਕਰੀਏ ਤਾਂ ਉਹ ਹੈਗਾ ਜੀ ਡਾਈਨਿੰਗ ਟੇਬਲ ਸੈਟਅਪ। ਇਸ ਤਰ੍ਹਾਂ ਜੀ ਇਹ ਹੈਗੇ ਆ 101 ਇਨਾਮ। ਤੇ ਤੁਹਾਨੂੰ ਨਾਲ ਹੀ ਦੱਸ ਦਈਏ ਕਿ ਬਹੁਤ ਘੱਟ ਸਮਾਂ ਜਿਹੜਾ ਰਹਿ ਗਿਆ, ਟਿਕਟਾਂ ਪਾ ਲਓ ਤੇ ਆਪਣੀ ਕਿਸਮਤ ਅਜ਼ਮਾ ਲਓ, ਕਿਉਂਕਿ ਸਮਾਂ ਬਹੁਤ ਘੱਟ ਰਹਿ ਗਿਆ। ਤੇ ਜਿਹੜਾ 4x4 ਨੀਲਾ ਘੋੜਾ, ਇਹਦੀਆਂ ਚਾਬੀਆਂ ਜਿਹੜੀਆਂ ਕੱਲ੍ਹ ਨੂੰ ਕਿਸੇ ਦੇ ਹੱਕ ਵਿੱਚ ਜਾਣਗੀਆਂ। ਤੇ ਆਹ ਦੇਖ ਸਕਦੇ ਹੋ ਤੁਸੀਂ ਸਪਲੈਂਡਰ ਮੋਟਰਸਾਈਕਲ, ਐਕਟਿਵਾ ਤੇ ਹੋਰ ਜਿਹੜੇ ਬਹੁਤ ਸਾਰੇ ਇਨਾਮ ਆ। ਤੇ ਨਾਲ ਹੀ ਜਿਹੜਾ ਤੁਹਾਨੂੰ ਦੱਸ ਦਈਏ ਕਿ ਮਿੰਨੀ ਡਰਾਅ ਵੀ ਕੱਢਿਆ ਜਾਣਾ। ਸੋ ਇਸ ਕਰਕੇ ਜਿਹੜੇ ਵੀ ਸੱਜਣ ਦੋਸਤ ਆਪਣੀਆਂ ਪਰਚੀਆਂ ਕਟਾਉਣੀਆਂ ਚਾਹੁੰਦੇ ਆ, ਉਹ ਪਿੰਡ ਕੋਟਲੀ ਅਬਲੂ ਦੀ ਗਊਸ਼ਾਲਾ ਚੋਂ ਆਪਣੀਆਂ ਟਿਕਟਾਂ ਵੀ ਲੈ ਸਕਦਾ। ਤੇ ਜੇਕਰ ਕਿਸੇ ਨੇ ਆਨਲਾਈਨ ਪਾਉਣੀਆਂ ਤਾਂ ਉਹ ਆਪਾਂ ਨੰਬਰ ਦੇ ਦਿਆਂਗੇ, ਉੱਥੇ ਜਾ ਕੇ ਤੁਸੀਂ ਆਨਲਾਈਨ ਪਾ ਸਕਦੇ ਹੋ। ਤੇ ਇਨਾਮ ਸਾਰਿਆਂ ਨੂੰ ਪਤਾ ਲੱਗ ਗਏ, ਪਲੀਜ਼ ਕਮੈਂਟ ਜ਼ਰੂਰ ਕਰਨਾ ਤੇ ਵੀਡੀਓ ਨੂੰ ਚੱਲਦੀ ਨੂੰ ਸ਼ੇਅਰ ਕਰ ਦਿਓ ਆਪਣੇ ਸੱਜਣ ਮਿੱਤਰਾਂ ਨੂੰ, ਕਿਉਂਕਿ ਸਮਾਂ ਜਿਹੜਾ ਬਹੁਤ ਘੱਟ ਰਹਿ ਗਿਆ।
12 ਘੰਟੇ ਰਾਤ ਦੇ ਹੀ ਹੈ।
12 ਘੰਟੇ ਰਾਤ ਦੇ ਹੀ ਹੈ। ਵੇਖ ਲਾ ਬਾਈ, ਹਨਾ?
ਸਹੀ ਗੱਲ ਹੈ ਜੀ, ਸਵੇਰੇ 5 ਵਜੇ ਦਿਨ ਸਮਾਪਤੀ ਹੈ ਜੀ।
ਹਾਂ, ਸਵੇਰੇ ਨਹੀਂ, ਸ਼ਾਮ ਨੂੰ।
ਹਾਂ, ਸ਼ਾਮ ਨੂੰ, ਸਵੇਰੇ, ਸ਼ਾਮ ਨੂੰ ਜੀ 5 ਵਜੇ ਸਮਾਪਤੀ।
ਸ਼ਾਮ ਨੂੰ 5 ਵਜੇ ਸਮਾਪਤੀ ਕਰ ਦੇਣੀ। ਤੇ ਜਿਹੜੇ ਪਹਿਲਾਂ ਦੋ ਲੱਕੀ ਡਰਾਅ ਸੀਗੇ ਜੀ, ਉਹਨਾਂ ਚੋਂ ਜਿਹੜਾ ਵੀ ਪੈਸਾ ਬਚਿਆ, ਉਹ ਬਾਈਆਂ ਵੱਲੋਂ ਸ਼ੈੱਡ ਪਾਇਆ ਗਿਆ।
ਤੇ ਸ਼ੈੱਡ ਦੇ ਨਾਲ ਹੀ ਗਾਵਾਂ ਲਈ ਫਰਸ਼ ਲਾਇਆ ਗਿਆ ਤੇ ਬਾਥਰੂਮ ਬਣਾਏ ਗਏ ਜੀ।
ਬਾਥਰੂਮ ਬਣਾਏ ਗਏ ਜੀ।
ਬਾਥਰੂਮ ਦੀ ਸੁਵਿਧਾ ਦੀ ਬੜੀ ਦਿੱਕਤ ਸੀ ਗਊਸ਼ਾਲਾ ਦੇ ਵਿੱਚ। ਤੇ ਨਾਲ ਹੀ ਜਿਹੜਾ ਖਨੌਰੀ ਬੰਨ੍ਹ ਤੇ ਤੁਸੀਂ ਸਾਰੇ ਜਾਣੂ ਆ, ਜੋ ਕਿ ਪੰਜਾਬ ਦੇ ਵਿੱਚ ਹੜ੍ਹ ਆਏ ਸੀਗੇ ਤੇ ਉਦੋਂ ਦੋਸਤਾਂ ਨੇ ਇੱਥੇ ਡੀਜ਼ਲ ਦੀ ਸੇਵਾ ਕੀਤੀ ਸੀਗੀ। ਤੇ ਆਹ ਜਿਹੜਾ ਟਰੈਕਟਰ ਤੁਸੀਂ ਦੇਖ ਰਹੇ ਹੋ, ਇਹ ਗਊਸ਼ਾਲਾ ਦੇ ਲਈ ਸੇਵਾ ਦੇ ਵਿੱਚ ਜਿਹੜਾ ਬਾਈਆਂ ਨੇ ਦਿੱਤਾ ਹੋਇਆ, ਜੋ ਕਿ ਗਊਆਂ ਦੇ ਲਈ ਹਰਾ ਚਾਰਾ ਤੇ ਹੋਰ ਜਿਹੜਾ ਲੋੜੀਂਦੇ ਕੰਮ ਆ, ਉਹ ਗਊਸ਼ਾਲਾ ਦੇ ਕਰਨ ਲਈ ਦਿੱਤਾ ਸੀਗਾ ਬਾਈਆਂ ਨੇ। ਤੇ ਬਹੁਤ ਵਧੀਆ ਜਿਹੜਾ ਪਿਛਲੇ ਦੋ ਲੱਕੀ ਡਰਾਅ ਰਹੇ ਆ ਜੀ, ਤੇ ਤੀਜੀ ਵਾਰ ਦਾ ਜਿਹੜਾ ਲੱਕੀ ਡਰਾਅ ਸੰਪੂਰਨ ਹੋ ਰਿਹਾ ਜੀ। ਕੱਲ੍ਹ ਨੂੰ ਇਹ ਜਿਹੜਾ ਲੱਕੀ ਡਰਾਅ ਨਿਕਲ ਜਾਣਾ। ਸੋ 12 ਕੁ ਘੰਟੇ ਕਹਿ ਸਕਦੇ ਆ ਰਹਿ ਗਏ ਆ। ਤੇ ਟਿਕਟਾਂ ਪਾ ਲਓ ਜੀ, ਜਿਹੜੇ ਵੀ ਸੱਜਣ ਆਪਣੀ ਕਿਸਮਤ ਅਜਮਾਉਣੀ ਚਾਹੁੰਦੇ ਆ। ਕੱਲ੍ਹ ਨੂੰ ਜਿਹੜੀਆਂ ਨੀਲੇ ਘੋੜੇ ਦੀਆਂ ਚਾਬੀਆਂ ਇਹ ਕਿਸੇ ਨੇ ਕਿਸੇ ਦੇ ਹੱਥ 'ਚ ਆ ਜਾਣੀਆਂ। ਤੇ ਕਿਸਮਤ ਦਾ ਜਿਵੇਂ ਕਹਿੰਦੇ ਹੁੰਦੇ ਆ, ਕੋਈ ਧਣੀ ਨਹੀਂ ਹੁੰਦਾ ਸੱਜਣੋ। ਸੋ ਆਪਦੀ ਕਿਸਮਤ ਜ਼ਰੂਰ ਅਜਮਾਉਣੀ ਚਾਹੀਦੀ ਹੈ। ਕੋਈ ਵੀ ਸੱਜਣ ਤੁਹਾਡੇ ਟਿਕਟ ਪਾਉਣੀ ਚਾਹੁੰਦਾ ਹੋਵੇ, ਲੱਕੀ ਡਰਾਅ ਪਾਉਣਾ ਚਾਹੁੰਦਾ ਹੋਵੇ, ਉਹ ਬਾਈਆਂ ਨਾਲ ਕਨੈਕਟ ਕਰ ਲੇ ਤੇ ਜਾਂ ਫਿਰ ਗਊਸ਼ਾਲਾ ਕੋਟਲੀ ਅਬਲੂ ਇੱਥੇ ਵੀ ਆ ਕੇ ਤੁਸੀਂ ਜਿਹੜਾ ਆਪਦੇ ਹੱਥਾਂ ਦੇ ਨਾਲ ਲੱਕੀ ਡਰਾਅ ਦੀਆਂ ਟਿਕਟਾਂ ਪਾ ਸਕਦੇ ਹੋ। ਸੋ ਕੱਲ੍ਹ ਨੂੰ ਇਸੇ ਚੈਨਲ ਤੇ ਜਿਹੜਾ ਸ਼ਾਮ ਨੂੰ ਲਾਈਵ ਕੀਤਾ ਜਾਣਾ। ਆਹ ਦੇਖ ਲਓ ਵੀ ਮੇਲਾ ਲੱਗ ਜਾਣਾ ਕੱਲ੍ਹ ਨੂੰ ਇੱਥੇ। ਮੇਲਾ ਅੱਜ ਵੀ ਬਹੁਤ ਲੱਗਿਆ ਸੀਗਾ, ਦੁਪਹਿਰ 'ਚ ਆਪਾਂ ਲਾਈਵ ਨਹੀਂ ਕਰ ਸਕੇ ਤੇ ਪਰ ਕੱਲ੍ਹ ਨੂੰ ਜਿਹੜਾ ਇਹ ਲੱਕੀ ਡਰਾਅ ਤੁਹਾਨੂੰ ਆਪਣੇ ਚੈਨਲ ਤੇ ਇਸੇ ਤੇ ਲਾਈਵ ਕਰਕੇ ਦਿਖਾਵਾਂਗੇ। ਸੋ ਜੋ ਵੀ ਸੱਜਣ ਨਵੇਂ ਆਏ ਆ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਸ਼ੇਅਰ ਕਰ ਦਿਓ ਵੱਧ ਤੋਂ ਵੱਧ, ਤਾਂ ਜੋ ਕੋਈ ਵੀ ਸੱਜਣ ਜਿਹੜਾ ਟਿਕਟ ਪਾਉਣੀ ਚਾਹੁੰਦਾ ਉਹ ਜ਼ਰੂਰ ਪਾਵੇ, ਕਿਉਂਕਿ ਨਾਲੇ ਪੁੰਨ ਤੇ ਨਾਲੇ ਫਲੀਆਂ, ਕਿਉਂਕਿ ਤੁਹਾਡਾ ਲੱਗਿਆ ਪੈਸਾ ਕਿਤੇ ਵਿਅਰਥ ਨਹੀਂ ਜਾਂਦਾ। ਜੋ ਵੀ ਪੈਸਾ ਬਚੂਗਾ ਇਹ ਲੱਕੀ ਡਰਾਅ ਤੋਂ ਬਾਅਦ, ਉਹ ਸਾਰਾ ਪੈਸਾ ਗਊਸ਼ਾਲਾ ਦੇ ਉੱਪਰ ਹੀ ਲਾਇਆ ਜਾਣਾ। ਸੋ ਹੁਣ ਦਿਖਾ ਨਹੀਂ ਸਕਦੇ, ਥੋੜ੍ਹਾ ਜਿਹਾ ਰਾਤ ਜ਼ਿਆਦਾ ਹੋ ਗਈ। ਤੇ ਜੇਕਰ ਤੁਹਾਨੂੰ ਗਾਈਆਂ ਦਿਖਾਈਏ ਤਾਂ ਬਹੁਤ ਜ਼ਿਆਦਾ ਚੀਜ਼ਾਂ ਦੀ ਜਿਹੜੀ ਇੱਥੇ ਲੋੜ ਆ। ਆਹ ਦੇਖ ਲਓ, ਸ਼ੈੱਡ ਪਾਇਆ ਸੀਗਾ ਤੇ ਸਾਰੀ ਤੂੜੀ ਜਿਹੜੀ ਇਹਦੇ ਅੰਦਰ ਰੱਖੀ ਗਈ ਹੈ ਤੇ ਵੀਰਾਂ ਦਾ ਬਹੁਤ ਵਧੀਆ ਜਿਹੜਾ ਕੰਮ ਰਿਹਾ। ਇਹ ਜਿਹੜੇ ਪਹਿਲਾਂ ਦੋ ਲੱਕੀ ਡਰਾਅ ਕੱਢੇ ਗਏ ਆ, ਉਹਨਾਂ ਚੋਂ ਬਚਦੀ ਰਾਸ਼ੀ ਜਿਹੜੀ ਇਹਨਾਂ ਦੇ ਉੱਪਰ ਲਾਈ ਗਈ ਸੀਗੀ। ਲਓ ਵੀ, ਆਹ ਦੇਖ ਸਕਦੇ ਹੋ, ਹਨੇਰਾ ਜਿਹੜਾ ਬਹੁਤ ਜ਼ਿਆਦਾ। ਇਹਨਾਂ ਗਊਆਂ ਲਈ ਤੁਸੀਂ ਸੇਵਾ ਕਰ ਸਕਦੇ ਹੋ, ਇੱਕ ਹਿਸਾਬ ਨਾਲ ਇਹ ਸੇਵਾ ਹੀ ਹੈ। ਜੇਕਰ ਤੁਹਾਡੀ ਕਿਸਮਤ 'ਚ ਕੋਈ ਇਨਾਮ ਹੋਇਆ ਤਾਂ ਬਹੁਤ ਵਧੀਆ ਗੱਲ ਹੈ, ਤੇ ਨਹੀਂ ਤਾਂ ਇਹ ਤੁਸੀਂ ਦੇਖ ਸਕਦੇ ਹੋ, ਇਹਨਾਂ ਦੇ ਲਈ ਵੱਡੀ ਸੇਵਾ। ਜਿਹੜੇ ਪਹਿਲਾਂ ਦੋ ਇਨਾਮ ਕੱਢੇ ਸੀਗੇ, ਉਹਨਾਂ ਚੋਂ ਆਹ ਦੇਖ ਲਓ ਜੀ, ਬਾਈਆਂ ਨੇ ਸ਼ੈੱਡ ਪਾਇਆ ਸੀਗਾ ਤੇ ਇਸ ਵਾਰ ਜਿਹੜੀ ਤੂੜੀ ਬਹੁਤ ਵਧੀਆ ਇੱਥੇ ਢਕੀ ਹੋਈ ਹੈ, ਤੇ ਨਹੀਂ ਤਾਂ ਬਹੁਤ ਜ਼ਿਆਦਾ ਲੋੜ ਰਹਿੰਦੀ ਸੀਗੀ ਇੱਥੇ। ਸੋ ਉਮੀਦ ਕਰਦੇ ਹਾਂ ਜੀ, ਜੋ ਵੀ ਸੱਜਣ ਪਹੁੰਚ ਸਕਦੇ ਆ, ਉਹ ਕੱਲ੍ਹ ਨੂੰ ਇੱਥੇ ਜ਼ਰੂਰ ਪਹੁੰਚੋ ਤੇ ਸਾਰਿਆਂ ਦੇ ਸਾਹਮਣੇ, ਲੋਕਾਂ ਦੇ, ਪਬਲਿਕ ਦੇ ਸਾਹਮਣੇ ਜਿਹੜਾ ਇਹ ਲੱਕੀ ਡਰਾਅ ਕੱਢਿਆ ਜਾਣਾ ਤੇ ਪਰਚੀ ਚੁਕਵਾਈ ਜਾਣੀ ਹੈ ਤੇ ਪਰਚੀ ਚੋਂ ਦੇਖਦੇ ਆ ਵੀ ਕਿਹਦੀ ਕਿਸਮਤ ਜਿਹੜੀ ਉੱਘੜ ਕੇ ਸਾਹਮਣੇ ਆਉਂਦੀ ਹੈ ਤੇ ਕਿਹਦੇ ਹਿੱਸੇ ਜਿਹੜਾ ਇਹ ਇਨਾਮ ਜਾਣੇ ਆ। ਟੋਟਲ ਇਨਾਮ ਜਿਹੜੇ 101 ਆ ਜੀ। ਬਹੁਤ ਵਧੀਆ ਵਧੀਆ ਤੇ ਬਹੁਤ ਮਹਿੰਗੇ ਆ ਜਿਹੜੇ ਇਨਾਮ ਆ। ਸ਼ੁਕਰੀਆ ਦੋਸਤੋ, ਮਿਲਦੇ ਆਂ ਜੀ ਕੱਲ੍ਹ ਨੂੰ। ਪਿੰਡ ਕੋਟਲੀ ਅਬਲੂ ਲਾਈਵ ਕਰਾਂਗੇ ਆਪਣੇ ਚੈਨਲ ਤੋਂ।